ਸਕੇ ਭੈਣ ਭਰਾ ਦੀ ਇੱਕ ਸਕਿੰਟ ਦੇ ਵਿੱਚ ਦੋਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਕਣਕ ਦੀ ਵਾਢੀ ਕਰਨ ਗਏ ਭੈਣ ਭਰਾ ਦਰਿਆ ਬਿਆਸ ਦੇ ਵਿੱਚ ਡੁੱਬ ਗਏ, ਜਿਸ ਤੋਂ ਬਾਅਦ ਡੁੱਬਣ ਦੇ ਨਾਲ ਦੋਨਾਂ ਦੀ ਮੌਤ ਹੋ ਗਈ ਹੈ। ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਵਾਢੀ ਕਰਨ ਗਏ ਖੇਤ ਮਜ਼ਦੂਰ ਭੈਣ ਭਰਾ ਅਚਾਨਕ ਦਰਿਆ ਬਿਆਸ ਦੇ ਵਿੱਚ ਡੁੱਬ ਗਏ। ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਦਰਿਆ ਬਿਆਸ ਦੇ ਕੰਢੇ ਖੇਤਾਂ ਦੇ ਵਿੱਚ ਕੰਮ ਤੋਂ ਬਾਅਦ ਵਾਪਸੀ ਮੌਕੇ ਹੱਥ ਮੂੰਹ ਧੋਣ ਅਤੇ ਪਾਣੀ ਪੀਣ ਲਈ ਦਰਿਆ ਦੇ ਕਿਨਾਰੇ ਪਹੁੰਚੇ ਤਾਂ ਅਚਾਨਕ ਪੈਰ ਤਿਲਕਣ ਕਰਕੇ ਲੜਕੀ ਵਿੱਚ ਗਿਰ ਗਈ ਤੇ ਉਸਦੇ ਭਰਾ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਡੁੱਬ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਪਿੰਡ ਉਹ ਗਏ ਹੋਏ ਸੀ ਬਿਆਸ ਦਰਿਆ ਦੇ ਕੰਢੇ, ਤਾਂ ਵਾਪਸੀ ਸਮੇਂ ਉਹਨਾਂ ਦੇ ਨਾਲ ਅਜਿਹਾ ਹਾਦਸਾ ਵਾਪਰ ਗਿਆ।
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਸਿੱਟੇ ਸੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਐ- ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ।
ਅੱਛਾ ਜੀ।
ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਏ ਸੀ ਜੀ, ਦਾਣਾ ਪੱਕਾ ਬਣਾਉਣ ਗਏ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ। ਕੁੜੀ ਉਹਦੇ ਨਾਲ ਹੀ ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ। ਇੱਕ ਹਾਂਜੀ, ਸਗੇ ਭੈਣ ਭਰਾ।
ਤੇ ਸਗੇ ਭੈਣ ਭਰਾ ਸੀਗੇ? ਅਹ ਸ਼ਾਦੀशुਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀशुਦਾ, ਜਿਹੜਾ ਮੁੰਡਾ ਸ਼ਾਦੀशुਦਾ ਮੇਰਾ ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ।
ਇਹ ਆਈ ਹੈ ਜੀ ਸਿਵਲ ਹਸਪਤਾਲ।
ਮ੍ਰਿਤਕ ਨੌਜਵਾਨ ਨੂੰ ਤਾਂ ਬਰਾਮਦ ਕਰ ਲਿਆ, ਪਰ ਉਸ ਦੀ ਭੈਣ ਦੀ ਭਾਲ ਲਗਾਤਾਰ ਜਾਰੀ ਹੈ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਡਾਕਟਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਇੱਕ ਪੱਪੂ ਸਨ of Joginder Pal the dead body ਆਈ ਹੈ। ਉਹ ਅ, ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਵੀ ਕੋਈ?
ਹਾਂ, ਉਸ ਤੇ ਅਭੀ ਅ- ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਵਿਸਾਖੀ ਮੌਕੇ ਪਿੰਡ ਪੀਰੇਵਾਲ ਦੇ ਚਾਰ ਨੌਜਵਾਨ ਦਰਿਆ ਬਿਆਸ ਦੇ ਵਿੱਚ ਡੁੱਬਣ ਕਰਕੇ ਆਪਣੀ ਜਾਨ ਤੋਂ ਹੱਥ ਧੋ ਬੈਠੇ ਸੀ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।